mọi người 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 mọi मगर सरपंच मगर किथे ولا نوں کنا یار بھائی بن کے او من تو دے بیٹھ تے من تو دے بھائی جناب تیرے سوچ تے یاراں مینا بیٹھو گے تھوڑی کدھر گیا بھائی من تو دے ਦਾ ਸੋਡਾ ਜਹਰ ਦੇ ਸਿਗਾ ਦਾ ਚੌਂਦੀਆਂ ਜੀਰਾਂ ਦਾ ਜਿੰਨੇ ਹੈਂਗਰ ਸੈਨ ਸਾਧੀਆਂ ਗੁਰੂਤੀਆਂ ਲਾਡੀਆਂ ਬੌਜਲਾਂ ਦਾ ਬਾਪੂ ਜੀ ਖੜੇ ਨੇ ਲਖਬੀਰਾ ਜਿੰਨੇ ਵੀ ਤੁਸੀਂ ਬਾਈ ਚੱਲ ਕੇ ਆਏ ਹੋ ਸਾਡਾ ਬਹੁਤ ਬਹੁਤ ਧੰਨਵਾਦ ਆ ਕਿ ਤੁਸੀਂ ਅੱਜ ਇਹ ਲਗਾਤਾਰ ਪਿਛਲੇ 40 ਸਾਲ ਤੋਂ ਜਹਰ ਸਾਡੇ ਸਾਡੇ ਡਰਾਮਾ ਦੇ ਵਿੱਚ ਸਾਡਾ ਸਾਰਾ ਵਿਕਨੀ ਮਾਲਵਾ ਦੇ ਇੱਕ ਰਾਸਤਾਨ ਟੱਕ ਦੇ ਲੋਕਾਂ ਵਾਸਤੇ ਰਾਸਤਾਨ ਦੇ ਲੋਕਾਂ ਦੇ ਵੀ ਧੰਨਵਾਦ ਹੈ ਅੱਜ ਉਹ ਵੀ ਸ਼ਰਤ ਪੂਰੀ ਹੈ ਮਗਰੀ ਨਹੀਂ ਇੱਥੇ ਆ ਗਿਆ ਬਸ ਤੋਂ ਵੀ ਆਇਆ ਜਿਨ੍ਹਾਂ ਨੇ ਬਹੁਤ ਧੱਕਾ ਤੇ ਜਰਵਾਹਤ ਕੀਤੀ ਬਹੁਤ ਕੋਸ਼ਿਸ਼ ਕੀਤੀ ਬਹੁਤ ਸੰਗਰਾਂ ਆਪਣੇ ਘਰਾਂ ਦੇ ਵਿੱਚ ਆ ਇਹਨਾਂ ਨੇ ਘੇਰੇ ਨਿਭਾਏ ਕਿਨਾ ਤੇ ਇਹਨਾਂ ਬਸਤਾਂ ਦੇ ਇਹਨਾਂ ਮੋਬਾਈਲ ਮਰੇ ਕਰਦਾ ਬਾਤ ਨਹੀਂ ਨਹੀਂ ਅੱਧੀ ਚੋਟੀ ਦਾ ਬੰਦੇ ਉਹਨਾਂ ਨੇ ਨੇਕੇ ਵੀ ਇਹ ਜਿਹੜਾ ਇਹਨਾਂ ਲੋਕਾਂ ਨੂੰ ਐਸੇ ਪਹੁੰਚ ਨਾ ਦਿੱਤਾ ਜਾਵੇ ਪਰ ਤੁਸੀਂ ਪਹੁੰਚ ਆਉਣਾ ਇਹ ਰਾਹੀ ਦੀ ਸ਼ੁਰੂਆਤ ਹੈ ਆਪਾਂ ਇਹ ਜੱਟ ਵੱਲ ਇੱਕ ਕਾਹਨ ਪਟਿਆ ਹਲੇ ਜੋ 40 ਸਾਲ ਤੋਂ ਲਗਾਤਾਰ ਮੈਂ ਜਿਹੜਾ ਕੈਮੀਕਲ ਪੀ ਰਹੇ ਆ ਅੱਜ ਆਪਾਂ ਉਹਦੇ ਲਈ ਇੱਕ ਸ਼ੁਰੂਆਤ ਕੀਤੀ ਐ ਕਤਮਕ ਚੱਕਿਆ ਸੜਾਈ ਹਲੇ ਆਪਾਂ ਜਿਤਨੀ ਬਹੁਤ ਜ਼ਰੂਰੀ ਐ ਤੇ ਹਲੇ ਤਾਂ ਆਪਾਂ ਮੰਜ਼ਿਲ ਨੇੜੇ ਨਹੀਂ ਹੈਗੀ ਨੇੜੇ ਵੀ ਐ ਕਤਮਕ ਲਈ ਆ ਆਪਾਂ ਜੇਲਾ ਸੁਰੱਖਿਆ ਤੋਂ ਟਿਕਣੀ ਇਹ ਆਪਣਾ ਸੈਕੂਰੀਆ ਮੋਰਚਾ ਹਰੇ ਮੋਰਚਾ ਨਹੀਂ ਜਿੱਤਿਆ ਜਿਵੇਂ ਕਿ ਤੁਹਾਨੂੰ ਇੱਥੇ ਪਤਾ ਲੱਗਿਆ ਜਿਵੇਂ ਮੈਨੂੰ ਗੱਲ ਹੋਈ ਵੀਰੀ ਉਹ ਕਹਿੰਦੇ ਵੀ ਇਹਦਾ ਜਿਹੜਾ ਮਹਾਦਰ ਕੇ ਆਲਾ ਮਹਾਦਰ ਕੇ ਆਲਾ ਜਿਹੜਾ ਪ੍ਰਾਜਾ ਜਿੱਥੋਂ 1.5 ਕਰੋੜ ਲੀਟਰ ਪਾਣੀ ਇੱਕ ਦਿਨ ਦੇ ਵਿੱਚ ਪੈਂਦਾ ਜ਼ਹਿਰ ਦਾ ਕੈਮੀਕਲ ਦਾ ਉਹ ਇਹਨਾਂ ਨੇ ਦੋ ਜਿਨ੍ਹਾਂ ਦਾ ਸਮਝ ਕੇ ਐਡੀ ਵੀ ਕਰ ਬੋਲ ਕੇ ਗਏ ਆ ਵੀ ਦੋ ਦਿਨਾਂ ਦੇ ਵਿੱਚ ਇਹ ਸੀ ਏਡੀ ਸੀ ਵੀ ਅਸੀਂ ਦੋ ਦਿਨਾਂ ਦੇ ਵਿੱਚੋਂ ਬਾਹਰ ਸਿਕਾ ਆ ਜਾ ਸਾਰਾ ਗੈਰੋ ਬੰਦ ਕਰ ਦੇਣਾ ਜਿਹੜਾ ਨੌਕ ਲੋਨ ਦਿੱਤਾ ਆਪਣਾ ਤਾਈ ਤੋਂ ਰੋਲਣਾ ਜੇਵ ਦੇ ਕੋਲੋਂ ਪੈਂਦਾ ਜ਼ਹਿਰ ਆ ਉਹ ਅਸੀਂ ਇੱਕ ਹਫ਼ਤੇ ਦੇ ਵਿੱਚ ਇੱਕ ਹਫ਼ਤੇ ਦੇ ਵਿੱਚ ਇੱਕ ਹਫ਼ਤੇ ਦੇ ਵਿੱਚ ਉਹ ਬੰਦ ਕਰਨਾ ਵੀ ਕੋਈ ਅਸੀਂ ਜਿਹੜਾ ਨਾ ਕਾਨੂੰਨੀ ਕਿਰਿਆ ਹੁੰਦੀ ਆ ਉਹ ਪੂਰੀ ਕਰਨੀ ਆ। ਸੁਣੋ ਆਓ। ਜਿਹੜਾ ਵੀ ਜੁੜਾ ਆ ਤਾਂ ਜਿਹੜੇ ਕੰਨ ਨਹੀਂ ਲਿਝਾਣੇ ਵੀ ਪਹੁੰਚਣ ਦੇ ਨੇ ਜਿਹੜੇ ਕਲੇ ਦੀਆਂ ਖੂਦਪਾਉ ਬੰਦੇ ਨੇ, ਅੱਜ ਖੂਦਪਾਉ ਵਾਲੇ ਨੇ ਬਹੁਤ ਮੋਰਚੇ ਤੇ ਲੱਗਦੇ ਰਹੇ ਆ। ਬਹੁਤ ਸਾਰੇ ਬਹੁਤ ਕਿਤੇ ਮੋਰਚਾ ਲਾਇਆ ਪਰ ਕਿਸੇ ਵੀ ਮੋਰਚੇ ਨੇ ਇੱਕ ਬੂੰਦ ਘਹਿਰ ਦੀ ਸਾਡੇ ਸਾਥ ਵਿੱਚ ਪੈਣ ਤੋਂ ਲੋਕ ਨਹੀਂ ਸਕੀ ਆ ਤੁਹਾਡੀ ਬਹੁਤ ਵੱਡੀ ਜਨਤਾ ਕੱਢੀ 1.5 ਕਰੋੜ ਲੀਟਰ ਜ਼ਹਿਰ ਆ ਦੋ ਦਰਾਂ ਨੂੰ ਬੰਦ ਕਰਾ ਦੇ ਤੁਹਾਡੀ ਜਿੱਤ ਆ ਬੋਲ ਨਿਹਾਲ ਵਾਹ ਪਰ ਦੂਜੀ ਗੱਲ ਆ ਭਾਈ ਹਰਿਆਣੇ ਤੋਂ ਵੀ ਆਇਆ ਭਾਈ ਧੰਨਵਾਦ ਸੁਦਾ ਭਾਈ ਮੈਂ ਪਹਿਲੇ ਕਿਹਾ ਅਮਰਾ ਜਮ ਕੀ ਰਹੇ ਭਾਈ ਇੱਕ ਇੱਕ ਮਨ ਸੌਣ ਲਾ ਕਲ ਸੁਣੇ ਹੋਈ ਆ ਪਰ ਦੁਖੀ ਗੱਲ ਇਹ ਦੇਖੋ ਕਿ ਸਾਨੂੰ ਘੇਰਿਆ ਗਿਆ ਬੰਦੇ ਪਰਲੇ ਤਰੂਦੀਆਂ ਠਾਣਾਂ ਚ ਬੰਨ੍ਹ ਕਰਦੇ ਘਰਾਣੇ ਕਰਦੇ ਉਹਦੇ ਪੁਲਿਸ ਦੇ ਨਾਲ ਪੈਨਾ ਲਾ ਕੇ ਉਹਨਾਂ ਦੀ ਸੇਜ ਲਵਾਈ ਉਹਨਾਂ ਨੂੰ ਫਨਕ ਕੀਤਾ ਉਹਨਾਂ ਦੇ ਲੰਗੜਤ ਨਾਲ ਉਹਨੂੰ ਪੂਰਾ ਜੋਖਮ ਸੀਗਾ ਉਹਨੇ ਕਹਿੰਦਿਆ ਇੱਥੋਂ ਪੁਲਿਸ ਅਧਿਕਾਰੀ ਕਹਿ ਰਹੇ ਆ ਕਿ ਜੇ ਤੁਸੀਂ 7ਵੇਂ ਪ੍ਰੋਕਲਸਨ ਕਰਸਦਾ ਕੋਈ ਵੀ ਕਰ ਸਕਦਾ ਜੇ ਮਰੋ 7ਵੇਂ ਹੋ ਕੇ ਆਪੀ ਤੁਹਾਨੂੰ ਲੈ ਲੈ ਵੀ ਅਸੀਂ ਆਪਣੀ ਗੱਲ ਰੱਖਣਾ ਆਣੇ ਸੀ ਮੈਂ ਅਗਿਆਨ ਵੀ ਨਹੀਂ ਚਲੀ ਆ ਸਾਰੇ ਬਰ ਅਸਲ ਵੀ ਕਦੇ ਸਾਰੀ ਪੁਛ ਨਹੀਂ ਆ ਤੁਸੀਂ ਆਪਣੇ ਜਬੀਰ ਤੋਂ ਤਵਾ ਜਿਹੜਾ ਆਪਣੇ ਜਬੀਰ ਦੀ ਆਪਣੇ ਦੇਦੀ ਆਪਣੇ ਬੱਚਿਆਂ ਦੇ ਹੋਰੇ ਘਰੇ ਜਾ ਕੇ ਨਾ ਸਭ ਦਾ ਫਾ ਮੈਂ ਦਰਦ ਪੁੱਛਿਓ ਕਿ ਇਹ ਲਈ ਗੱਲ ਤੱਕ ਸਹੀ ਐ ਮੁੱਢਾ ਸਹੀ ਨਹੀਂ ਕਹਿੰਦੇ ਤੁਸੀਂ ਪਿੰਡਾਂ ਲਈ ਇਹ ਤੇਰਾ ਛੋਡੇ ਦੀ ਕਲਾਜ ਆ ਗਈਆਂ ਬੜੀ ਮੰਨ ਲੋ ਤੁਹਾਨੂੰ ਕਹਿੰਦੇ ਅਸੀਂ ਫੈਸਲਾ ਕਰਾਂਗੇ ਉਹ ਬੜੀ ਫੈਸਲਾ ਕਰਾਉਂਦੀ ਤੇਰਾ ਨਾਰੀ ਖਾਲ ਸਾਡੇ ਪਰਤੇ ਖੇਤ ਜੀ ਇਹਨਾਂ ਨੇ ਦਰਤੀ ਇਹ ਦਵਾਈ ਕੈਮੀਕਲ ਪਾਈ ਜਾਂਦਾ ਬੋਲ ਕਰਕੇ ਸਾਰੇ ਪੰਜਾਬ ਦੇ ਪਾਣੀ ਜਿਵੇਮੀਆਂ ਆ ਗਿਆ ਕੋਈ ਪਾਣੀ ਪੀਣ ਜਾਵਣ ਜਿਹੜੇ ਐਸੇ ਉਹ ਛੋਟਾ ਵੀ ਫਰਤ ਬਣਦਾ ਐ ਮਾਝੂਨੇ ਗਈ ਪੁਲਸਾਂ ਨੇ ਕਲੀਅਰ ਲੁਧਿਆਣਾ ਵਾਲੇ ਹੋਰ ਜਿਹੜੇ ਤੋਂ ਆਏ ਹੋਣੇ ਆ। ਹਰ ਸੰਕਟਾਂ ਹਜ਼ਾਰਾਂ ਦੀ ਗ੍ਰਿਫਤਾਰੀ ਦੀ ਪੁਲਿਸ ਲੱਗੀ ਸੀ। ਸੋਦੇ ਬੇਇਨਤੀ ਕਰਦਾ ਇੱਕ ਵਾਰੀ ਬਲੀਪੁਰ ਪਿੰਡ ਜਾ ਕੇ ਜੱਸਾ ਪੱਰੀ ਪੁੱਟਦਾ। ਜਦ 1000 ਦੇ ਖੜ ਵੀ ਗੇ ਟਾਣੀ ਕੋਲੇ। ਕੰਮ ਦਾ ਨਾਮ ਉਹਦਾ ਕਰਨ ਸਭ ਨਾਲ ਵੀ ਉਹ ਸਾਹ ਪਾਣੀ ਚਲੇ। ਜਿਹੜੇ ਨਾਲ ਜਾਨ ਨੂੰ ਪਾ ਕੇ ਮਾਰਦਾ ਯਾਰਾ। ਅਸੀਂ ਬਿੜਾ ਗਾਰ ਤੋਂ ਵੀ ਵਾਰੀ ਬਲਫ ਨੇ ਕੱਢਦੇ। ਪਰ ਨਹੀਂ ਆ ਕਦੇ ਆਪਣੀ ਜ਼ਮੀਰ ਦੀ ਆਪਣੀ ਇਨਸਾਨੀਅਤ ਦੀ ਆਵਾਜ਼ ਵੀ ਸ਼ੁਰੂ ਨਹੀਂ ਹੁੰਦੀ ਆ। ਸੋਚ ਕਰਕੇ ਇਹ ਬਹੁਤ ਖੁਦੀ ਗੱਲਾਂ ਸਰਕਾਰ ਨੇ ਕੋਈ ਕਦਮ ਨਹੀਂ ਛੱਡੀ ਉਹਨਾਂ ਨੂੰ ਬਰਾਬਰ ਸਾਕਿਆ ਦੇ ਕੇ ਟਕਰਾਉਣ ਦਾ ਮਾਹੌਲ ਵੀ ਬਣਾਇਆ ਉਹਨੂੰ ਕਹਾਣਾ ਬਣਾ ਕੇ ਪਰੁੰਦੇਰ ਦਾ ਮਾਹੌਲ ਵੀ ਬਣਾਇਆ ਇਹਨਾਂ ਵੱਲੋਂ ਸਾਰਾ ਕੁਝ ਹੋਇਆ ਬਣਾ ਲਓ ਹੋਰ ਧੰਨਵਾਦ ਸੜਾ ਸਾਰਿਆਂ ਦਾ ਜਿਉਂਦੇ ਬਹਾਦਰੋ ਸਪੈਸ਼ਲ ਵਾਂ ਆ ਬੰਦਾ ਆ ਭਾਈ ਸਵੇਰ ਦਾ ਇਹ ਡਰਾਕੂਲਾ ਐਤਾ ਵੱਡਾ ਕਹਾਣੀਕਾਰ ਆ ਲੇਖਕ ਹੈ ਗਾਉ ਸਿੰਘ ਮਾਨ ਦਾ ਮੁੰਡਾ ਲੋਕ ਉਹ ਕੀ ਕਹਿੰਦੇ ਆ ਭਵੰਤ ਮਾਨ ਦਾ ਯਾਰ ਆ ਇਹ ਆ ਗੱਲ ਕਹਿੰਦੇ ਆ ਤੁਮੜੀ ਦੇ ਸੋਲਕਾਰਾਂ ਨਾਲ ਕੀ ਹੋਇਆ ਤੁਮ ਆ ਤੁਮਾਨੇਮ ਕੋਲੋਂ ਤੇ ਪੱਟਸਾ ਖਰਾਬ ਆ ਫਿਰ ਮੰਨ ਹੋਇਆ ਵਾ ਇਹਨੇ ਕਿਹਾ ਭਵੰਤ ਮਾਨ ਦਾ ਯਾਰ ਆ ਇਹ ਇਹ ਉਹ ਜੋਦਾ ਆਈ ਮੈਂ ਸਾਵੀਸ ਦੇ ਕੋਲ ਸੱਚਾ ಕೈನಿಮ್ ಕೇಗ ಇರಲಿಲ್ಲ ಬೈ ಪಾ ਸਾਡੇ ਦਾ ਜੁਨਾ ਸੰਗ ਲਾਵਾ ਚੋਂ ਕਰਦੇ ਬੈਠੇ ਆ ਬਾਈ ਸਪੋਰਟ ਵੀ ਕਰਨ ਦਾ ਫਰਜ਼ ਆ ਯਾਰ ਕੋਈ ਫੈਸਲਾ ਨਹੀਂ ਲਗਾ ਬਣਾ ਕੋਈ ਸੜਾ ਨਹੀਂ ਹੁੰਦਾ ਕੋਈ ਸੜਾ ਕਿਹੜਾ ਲਾਵਾ ਕੋਲਾ ਨਹੀਂ ਬਾਈ 6 ਤਰੀਕ ਨੂੰ ਸਾਡੇ ਇਸ਼ਾਨਾਂ ਨੇ ਸਾਰੂ ਫੇਰ ਪੰਨਾ ਨੌਜਵਾਨਾਂ ਨੂੰ ਤੁਹਾਡੀ ਲੋੜ ਆ ਉੱਥੇ ਤੇ ਬਾਈ ਮੈਂ ਲੜਾ ਤਲ ਸੈਂਟਰ ਹਮਰੇ ਤੇ ਹਮਲਾ ਕਰਕੇ ਚਲਦਾ ਬੰਦਾ ਪਰ ਮੇਰੇ ਦੁੱਖ ਨੂੰ ਲੱਗਿਆ ਪਈ ਅੱਜ ਆਜੇ ਸੇ ਆ ਕਰਨਾ ਲੱਖਾਂ ਦਾ ਹੋਣਾ ਚਾਹੀਦਾ ਸੀ ਲੱਖਾਂ ਰਣਤਵ ਆ ਗਿਆ ਜਲਸਾਨ ਤੋਂ ਆ ਗਿਆ ਗੁਰਿੰਦਰ ਜੀ ਮਾਨ ਸਾਹਿਬ ਤੋਂ ਆ ਗਿਆ ਸੁਮੋਗਿਓ ਆ ਗਿਆ ਮ ਆ ਗਿਆ ਪਰ ਇਥੇ ਮਿਲਨੇ ਪਿੰਡਾਂ ਕਿੱਥੇ ਨੇ ਕਿਰਪਾ ਜੀ ਕਿੰਦੇ ਆਇਓ ਬੜੀਆ ਬਾਤ ਹੋਣੀ ਸੀ ਬੜੀਆ ਗੱਲ ਨੂੰ ਲੱਗੀ ਜਾਈ ਸਾਡੇ ਜਲਵਾ ਕਿਤਰਾ ਹੋਈ ਆਏ ਸਾਡੇ ਸੇਖ ਆਣਾ ਇਥੇ ਦੇਖ

ਮੈਂ ਭਾਗ ਮੈਂ ਅਮੀ ਜਾਲ ਦਾ ਸਾਰਾ ਧੰਨਵਾਦ ਤਹਿ ਦਿਲੋਂ ਧੰਨਵਾਦ ਹੁਣ ਇੱਕ ਮੇਰੀ ਬੇਨਤੀ ਹੋਰ ਸੁਣ ਲਏ ਜਾਓ ਜੇ ਇਹ ਕੰਮ ਕਰਦੇ ਆ ਜਿਹੜੇ ਗੱਲ ਤੇ ਖੜਦੇ ਨੇ ਆ ਜਿਆ ਮੈਂ ਏਡੀਸੀ ਕੋਖਾ ਦੇ ਕਿ ਦੋ ਦਿਨਾਂ ਬਾਅਦ ਫਟ ਕੇ ਬੰਦ ਹਫਤੇ ਬਾਅਦ ਦੂਜੀ ਚੱਕਰ ਦਾ ਦੁਬਾਰਾ ਆਈ ਬੰਦ ਇਹ ਦੂ ਬਾਤ ਛੱਡੋ ਜੇ ਦੁੱਧ ਵਾਲਾ ਤਾਂ ਸਾਡੇ ਜਿਹੜਾ ਸਾਡਾ ਧਰਮ ਤੇ ਇਤਿਹਾਸ ਤੇ ਇਸ ਤਰੇ ਤੇ ਸਭਾ ਸੱਤ ਦਾ ਜਿਹੜਾ ਇਸਨੇ ਸੁਣਾ ਗੋਲੇ ਚਲੇ ਖੰਡੇ ਵੱਟ ਦੀ ਪੌੜ ਚਾਰ ਦਿੱਤੀ ਉਹ ਬਿਨੀਆਂ ਬਕਰ ਨੂੰ ਫਾਟ ਸਾਫ ਕਰਨਾ ਇਹ ਮੇਰੇ ਤੇ ਹੋਇਆ ਫੇਰ ਲਾਈ ਮੁੱਕੀ ਨਹੀਂ ਸ਼ੁਰੂਆਤ ਆਈ ਬਈ ਜੀ ਬਾਦਾ ਸਿੱਧੂ ਵੀ ਆ। ਉਹਨੇ ਤੁਹਾਨੂੰ ਬਹੁਤ ਆ ਬਹੁਤ ਦਾ ਸਮਰਥਨ ਤੁਮਹਾਨੂੰ ਗਿਆ ਤੇ ਉਹ ਕੰਮ ਜਾਇ। ਜਿਸ ਨੇ ਸਿੱਧਾ ਆਇਆ ਹੁਣ ਤਾਂ ਮੈਂ ਬੱਸ ਉਹਦਾ ਧੰਨਵਾਦ ਜੇ ਤੁਸੀਂ ਆ ਕੇ ਸਿੱਧਾ ਮੇਰੇ ਵੀਰਾਂ ਤੁਮਾ ਬਹੁਤ ਬਹੁਤ ਧੰਨਵਾਦ ਭਾਈ। ਅੱਜ ਮੈਂ ਇੱਧਰ ਨੂੰ ਆਇਆ ਹਾਂ ਸੁਣਦਾ ਆਇਆ ਸੀਗਾ। ਅੱਜ ਮੈਂ ਤਾਂ ਬੋਲਣ ਲੱਗਾ ਉਹਦਾ ਹਰਕਨਾ ਪਾਸੇ ਤੋਂ ਜੋਰ ਦਾ ਕੰਮ ਨਾ ਕਰਦੇ ਆ। ਮੈਂ ਮਾਫੀ ਆ ਬਈ ਮੈਂ ਸੋਚਿਆ ਪੰਜਾਬ ਤੋਂ ਸੀ ਹੱਥਾਂ ਨਾਲ ਸੁਣ ਰਿਹਾ ਉਹ ਪਤਾ ਨਹੀਂ ਲੱਗਿਆ ਬਈ ਕਈ ਵਾਰੀ ਕੋਈ ਗੱਲ ਕਰਦਾ ਦਾ ਉਹਦੇ ਕੋਲ ਸਾਰੇ ਪੰਜਾਬੀਆਂ ਕੋਲ ਮੇਰੀਆਂ ਮਾਰਵਾ ਪੈਣ ਕੋਲ ਮਾਫੀ ਮੰਗਦਾ ਉਹ ਨਹੀਂ ਕਿਉਂਕਿ ਉਹਦਾ ਗੁੱਸਾ ਹੁੰਦਾ ਯਾਰ ਜਦੋਂ ਮੈਨੂੰ ਸਾਨੂੰ ਮਾਰਦੀ ਰਿਹਾ ਯਾਰ ਨਾ ਨਹੀਂ ਯਾਰ ਜਾਨ ਵੀ ਨਹੀਂ ਦਿੰਦੇ ਮਾਰਦੇ ਵੀ ਰੋਣ ਵੀ ਨਹੀਂ ਦਿੰਦੇ ਤਾਂ ਗੁੱਸੇ ਤੋਂ ਬਈ ਘਾਰ ਕਰਦੀ ਰਹਿੰਦੀ ਨੰਮੰਗ ਉਹਨਾਂ ਨੂੰ ਰੁਕਾ ਕੇ ਮਾਰਦੇ ਕਿ ਮੈਂ ਤੁਹਾਨੂੰ ਕੋਈ ਬੋਲ ਨਹੀਂ ਸਕਦਾ ਕਿ ਤੁਸੀਂ ਮੇਰੇ ਆਪਣੇ ਨੂੰ ਸਭ ਤੋਂ ਸਾਰਾ ਧੰਨਵਾਦ ਕਰਦਾ ਹਾਂ ਪੂਰੀ ਹਾਂਜੀ ਜਦੋਂ ਸੋਹਣ ਜੇਪਨ ਮੈਂ ਪਰ ਬਾਈ ਨੇ ਕਿਹਾ ਕੋਰਨੇਟ ਕੋਰਨੇਟ ਤੇ ਮੈਂ ਹੁਣ ਇਕਾਰਾ ਛੱਡ ਕੇ ਆਪਣੀ ਸਮਾਪਤੀ ਕਰਦਾ ਦਾਲ ਦੀ ਪਰ ਕੱਦੇ ਰੋਕੋ ਤੇ ਇਸ ਕਰਕੇ ਜੇ ਬਈ ਇਸ ਤਰ੍ਹਾਂ ਤੋਂ ਸਾਰਾ ਜਿੱਤੋ ਪੰਜਾਬ ਦੇ ਪਾਣੀਆਂ ਦੀ ਆਹੋਤੀ ਦੀ ਧਰਤੀ ਕਿਸਾਨੀ ਦੀ ਸਾਡੇ ਮਜ਼ਦੂਰਾਂ ਦੀ ਕਿਹੜੀ ਮਰਜ਼ੀ ਗੱਲਾਂ ਕੋਈ ਕਰ ਰਹੇ ਆ ਬਾਈ

ਨੋ ਨੋ ਮੈਂ ਤਾਂ ਤੁਹਾਨੂੰ ਦੱਸਦਾ ਜਿਹੜਾ ਕਿ ਉਹ ਆਪਾਂ ਦੂਰ ਪੈਂਦਾ ਹੈ ਔਰ ਇੱਕਦਮ ਸੁਣ ਲਿਓ ਜੇ ਆਪਾਂ ਸਿਰਫ 1.5 ਕਰੋੜ ਲੀਟਰ ਦੀ ਲੜਾਈ ਲੜੀ ਹੈ ਜਦਕਿ ਦਾਈ ਵਾਲਿਆਂ ਦਾ ਹੀ 1.5 ਕਰੋੜ ਲੀਟਰ ਪੈਂਦਾ ਤੇ ਬੁੱਢੇ ਨਾਲੇ ਚ 60 ਕਰੋੜ ਲੀਟਰ ਪੈਂਦਾ ਤੇ ਫਿਰ ਬਾਕੀ ਫੈਕਟਰੀਆਂ ਲੰਬੀ ਲੜਾਈ ਹੈ ਦਗੀਆਂ ਲੈ ਕੇ ਲਿਓ ਜੇ ਵੀ ਆਪਾਂ ਜਾਣ ਆਪਾਂ ਟਰਨ ਬਾਈ ਟਰਨ ਚੱਲਣਾ